ਸਾਇਲੈਂਟ ਸੀਨ ਆ, ਥੋੜਾ ਜਿਹਾ ਮਿਊਜ਼ਿਕ ਲੱਗ ਜੇ। ਭਾਜੀ ਆ ਜਾਓ।
ਹਰਪ੍ਰੀਤ।
ਹਾਂਜੀ। ਮੈਂ ਹੂੰ।
ਗੱਲ ਸੁਣ ਯਾਰ। ਵੈਸੇ ਤੇ ਕੋਈ ਕੰਮ ਨਹੀਂ ਹੈਗਾ ਘਰ, ਸਫਾਈ ਸਫੂਈ ਤੇ ਹੋਈ ਹੈ, ਫਿਰ ਵੀ ਜੇ ਤੈਨੂੰ ਲੱਗਦਾ ਨਾ ਕਿ ਕਿਤੇ ਖਲਾਰਾ ਪਿਆ ਮਾੜਾ ਮੋਟਾ, ਤੇ ਇੱਕ ਵਾਰੀ ਸਫਾਈ ਸਫੂਈ ਦੇਖ ਲੈ ਚੰਗੀ ਤਰ੍ਹਾਂ ਤੇ ਕਿਚਨ ਕੁਚਨ ਕਲੀਨ ਕਰ ਲਾ।
ਕਿਉਂ?
ਸਿਮਰਤ ਆਪਣੀ ਪਹਿਲੀ ਵਾਰੀ ਫੇਰਾ ਪਾਉਣ ਵਾਸਤੇ ਆ ਰਹੀ ਹੈ।
ਸਿਮਰਤ ਆ ਰਹੀ ਹੈ?
ਹਾਂ।
ਮੇਰੀ ਗੱਲ ਸੁਣੋ, ਮੰਮੀ ਹੈ ਨਹੀਂ, ਮਾਸੀ ਵੱਲ ਗਏ ਹੋਏ ਨੇ। ਜਿੱਥੇ ਇੰਨੇ ਦਿਨ ਨਹੀਂ ਆਈ ਹੈਗੀ, ਤੁਸੀਂ ਉਹਨੂੰ ਕਹਿ ਦਿੰਦੇ ਦੋ ਦਿਨ ਹੋਰ ਰੁਕ ਕੇ ਆ ਜਾਂਦੀ।
ਤੂੰ ਕਮਲੀ ਹੈ? ਹੁਣ ਮੈਂ ਉਹਨੂੰ ਕੀ ਕਹਾਂ ਕਿ ਮੰਮੀ ਘਰ ਨਹੀਂ ਗਏ ਤੇ ਤੂੰ ਦੋ ਦਿਨ ਹਟ ਕੇ ਆਵੀਂ? ਕੋਈ ਨਹੀਂ, ਮਾਤਾ ਨੂੰ ਮੈਂ ਬੁਲਾ ਲੈਣਾ ਫੋਨ ਕਰਕੇ, ਉਹਨਾਂ ਨੂੰ ਕਹਿਣਾ ਤੁਸੀਂ ਵਾਪਸ ਆ ਜਾਓ।
ਹਾਂ, ਮੰਮੀ ਨੂੰ ਫੋਨ ਕਰੋ, ਮੈਂ ਇਕੱਲੀ ਕੀ ਕੀ ਕਰਾਂਗੀ?
ਪਰ ਨਹੀਂ ਨਾ, ਆਪਾਂ ਇਹਨੂੰ ਇਦਾਂ ਨਹੀਂ ਨਾ ਕਹਿ ਸਕਦੇ। ਨਾਲੇ ਤੈਨੂੰ ਵੀ ਪਤਾ ਵਾ ਕਿ ਸੇਵਕ ਦੀਆਂ ਹਜੇ ਛੁੱਟੀਆਂ ਚੱਲਦੀਆਂ ਪਈਆਂ ਵਾ, ਵਿਆਹ ਕਰਕੇ ਉਹਨੇ ਛੁੱਟੀਆਂ ਲਈਆਂ ਵਾ। ਕੱਲ੍ਹ ਉਹਨੇ ਫੇਰ ਆਫਿਸ ਜਾਣਾ ਸਟਾਰਟ ਹੋ ਜਾਣਾ ਤੇ ਬਾਅਦ ਚੋਂ ਸਾਲ ਛੇ ਮਹੀਨਿਆਂ ਬਾਅਦ ਕਿਤੇ ਫੇਰਾ ਲੱਗਿਆ ਤੇ ਆ ਜਾਣਗੇ।
ਫਿਰ ਏਦਾਂ ਕਰੋ, ਬਾਹਰੋਂ ਲੈ ਆਓ ਰੋਟੀ, ਫਿਰ ਸਮਾਨ ਬਾਹਰੋਂ ਲੈ ਆਓ ਨਾ ਤੁਸੀਂ। ਥੋੜਾ ਮੈਂ ਕਰ ਲੈਂਦੀ, ਥੋੜਾ ਬਾਜ਼ਾਰੋਂ ਲੈ ਆਓ।
ਰੋਟੀ ਪਾਣੀ ਤੂੰ ਘਰ ਹੀ ਬਣਾ ਲਾ, ਬਾਕੀ ਹੋਰ ਕੁਝ ਸਮਾਨ ਜਿਹੜਾ ਹੈਗਾ ਵਾ ਚਾਹ ਦੇ ਨਾਲ ਮੈਂ ਖਾਣ ਵਾਸਤੇ ਉਹ ਬਾਹਰੋਂ ਲੈ ਆਉਂਗਾ।
ਹੁਣ ਮੈਂ ਕੀ ਬਣਾਵਾਂ ਐਂਡੇ ਟਾਈਮ, ਤੁਸੀਂ ਮੈਨੂੰ ਦੱਸਤਾ ਵੈ। ਤੇ ਥੋੜਾ ਤੁਸੀਂ ਵੀ ਤਾਂ ਥੋੜਾ
ਤੇ ਉਹ ਕਿਹੜਾ ਹੁਣ ਜੇ ਹੁਣੇ ਆ ਗਏ, ਉਹਨਾਂ ਨੂੰ ਵੀ ਘੰਟਾ ਕੁ ਲੱਗ ਹੀ ਜਾਣਾ ਵਾ, ਜੇ ਕੋਈ ਗੱਲ ਨਹੀਂ ਆ।
ਉਹ ਥੋੜਾ ਤੁਸੀਂ ਵੀ ਤਾਂ ਥੋੜਾ ਆਪਣਾ ਦਿਮਾਗ ਖੁਦ ਕੰਮ ਕਰਿਆ ਕਰੋ, ਮੈਨੂੰ ਪੁੱਛ ਤੇ ਲੈਂਦੇ ਉਹਨੂੰ ਹਾਂ ਕਰਨ ਤੋਂ ਪਹਿਲਾਂ।
ਪੁੱਛਣਾ ਕੀ ਕਿੰਨਾ ਨੂੰ ਮੈਂ ਕਿ ਤੂੰ ਦੋ ਦਿਨ ਹਟ ਕੇ ਆਵੀਂ, ਸਾਡੀ ਮਾਤਾ ਨਹੀਂ ਘਰ ਹੈਗੀ, ਇਹ ਤਾਂ ਚੰਗਾ ਲੱਗਦਾ? ਜਵਾਈ ਭਾਈ ਦੇ ਨਾਲ ਉਹਨੇ ਪਹਿਲੀ ਵਾਰੀ ਫੇਰਾ ਪਾਉਣ ਵਾਸਤੇ ਆਣਾ ਵਾ। ਤੂੰ ਥੋੜੀ ਸਿਆਣੀ ਬਣ, ਫਿਰ ਕੀ ਹੋਇਆ ਵਾ?
ਮੈਂ ਸਿਆਣੀ ਬਣਾ? ਮੇਰੇ ਵਾਸਤੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ? ਇੰਨੇ ਦਿਨ ਹੋ ਗਏ ਤੁਹਾਨੂੰ ਕੁਝ ਮੰਗਦੇ ਨਾ, ਉਹਦੇ ਕਰਕੇ ਹੁਣ ਵੇਖਿਓ ਤੁਸੀਂ, ਹੁਣ ਮੈਨੂੰ- ਉਹਨੂੰ ਪੂਰਾ ਲੈ ਦੇ ਕੇ ਤੋਰਨਾ, ਵੇਖਿਓ।
ਉਹ ਕੋਈ ਗੱਲ ਨਹੀਂ ਆ, ਤੈਨੂੰ ਵੀ ਪਤਾ ਵਾ ਕਿ ਵਿਆਹ ਦਾ ਜ਼ਰੂਰੀ ਸੀਗਾ। ਮੈਨੂੰ ਪਤਾ ਤੂੰ ਚੂੜੀਆਂ ਕਰਕੇ ਕਹਿ ਰਹੀ ਨਾ, ਉਹ ਚੂੜੀਆਂ ਵੀ ਲਿਆ ਦਾਂਗਾ ਤੈਨੂੰ, ਕੋਈ ਗੱਲ ਨਹੀਂ ਆ।
ਆਹੋ, ਹੋਰ ਕਿਹਦੇ ਵਾਸਤੇ ਹੀ।
ਆ ਤੂੰ ਐਵੇਂ ਨਾ ਮੂੰਹ ਨਾ ਬਣਾਇਆ ਕਰ ਆਪਣੇ।
ਹੁਣ ਮੰਮੀ ਨੂੰ ਫੋਨ ਕਰੋਗੇ ਆਣ? ਕੱਲੀ ਮੇਰੇ ਕੋਲ ਨਹੀਂ ਇੰਨਾ ਕੰਮ ਹੋਣਾ ਹੈਗਾ।
ਚੱਲ ਮੈਂ ਕਰਦਾ ਫੋਨ, ਤੇ ਤੂੰ ਦੇਖ ਲੈ ਜੇ ਕੋਈ ਕੰਮ ਕਰਨ ਵਾਸਤੇ ਹੈਗਾ ਨਾ ਕੋਈ ਮਾੜਾ ਮੋਟਾ, ਉਹ ਦੇਖ ਲੈ। ਬਾਕੀ ਰੋਟੀ ਪਾਣੀ ਦਾ ਮਾਤਾ ਆਣ ਕੇ ਕਰਵਾ ਦੂ ਤੇਰੇ ਨਾਲ।
ਚਲੋ ਵੇਖਦੀ ਆ, ਕਰਨਾ ਤੇ ਪੈਣਾ ਹੁਣ।
ਚੱਲ ਠੀਕ ਹੈ, ਕਰ ਲੈ ਫਿਰ, ਮੈਂ ਮੈਂ ਫੋਨ ਕਰ ਦਿੰਦਾ ਮਾਤਾ ਨੂੰ।
ਮੇਰੀ ਗੱਲ ਸੁਣੋ।
ਹਾਂ।
ਤੁਹਾਨੂੰ ਫੋਨ ਕਦੋਂ ਆਇਆ ਸਿਮਰਤ ਦਾ?
ਫੋਨ ਆਇਆ ਸੀ ਮੈਨੂੰ ਪੰਜ ਸੱਤ ਮਿੰਟ ਪਹਿਲਾਂ ਆਇਆ ਵਾ।
ਉਹਦੀ ਅਕਲ ਨੂੰ ਨਾ ਪਰਦਾ ਪੈ ਗਿਆ, ਚੰਗੀ ਭਲੀ ਹੁੰਦੀ ਸੀ ਇੱਥੇ, ਸਹੁਰੇ ਘਰ ਜਾ ਕੇ ਤੇ ਪਤਾ ਨਹੀਂ ਕੀ ਹੋ ਗਿਆ ਉਹਨੂੰ।
ਤੂੰ ਕਿਹੜੀਆਂ ਗੱਲਾਂ ਕਰਦੀ ਪਈ ਹੈ? ਕਾਹਦਾ ਉਹਨੂੰ ਪਰਦਾ ਪੈ ਗਿਆ ਵਾ? ਕਿਉਂ ਇਦਾਂ ਦੀ ਗੱਲਾਂ ਕਰਦੀ ਪਈ ਹੈ? ਤੈਨੂੰ ਵੀ ਪਤਾ ਵਾ ਕਿ ਉਹਨਾਂ ਦੀ ਰਿਸ਼ਤੇਦਾਰੀ ਭਾਰੀ ਆ, ਵੱਡੀ ਆ, ਤੇ ਉਹਨਾਂ ਨੇ ਪਹਿਲੋਂ ਕਿਹਾ ਸੀਗਾ ਕਿ ਸਾਨੂੰ ਸਾਡੇ ਰਿਸ਼ਤੇਦਾਰਾਂ ਦੇ ਆਉਂਦੇ ਜਾਂਦੇ ਟਾਈਮ ਲੱਗਣਾ ਤੇ ਆਪਾਂ ਹਫ਼ਤੇ ਦਸ ਦਿਨ ਤੱਕ ਤੁਹਾਡੇ ਘਰ ਫੇਰਾ ਪਾਵਾਂਗੇ। ਤੇ ਹੁਣ ਤੂੰ ਆਪ ਸਿਆਣੀ ਆ ਕਿ ਉਹਨਾਂ ਨੂੰ ਅੱਜ ਕਿਤੇ ਨਹੀਂ ਜਾਣਾ ਹੋਏਗਾ ਤੇ ਅੱਜ ਉਹਨਾਂ ਨੇ ਆਪਣੇ ਇੱਧਰ ਦਾ ਪਲਾਨ ਬਣਾ ਲਿਆ।
ਪਰ ਪਤਾ ਹੀ ਹੁੰਦਾ ਨਾ ਵੀ ਅਸੀਂ ਕਿੱਥੇ ਜਾਣਾ ਫੇਰਾ ਪਾਉਣ ਪਹਿਲਾਂ। ਤੂੰ ਰਾਤ ਦੱਸ ਦਿੰਦੀ, ਤੂੰ ਕੋਈ ਟਾਈਮ ਸਿਰ ਸਵੇਰੇ ਦੱਸ ਦਿੰਦੀ। ਹੁਣ ਮੈਂ ਐਟ ਟਾਈਮ ਕਿੱਦਾਂ, ਮੈਨੂੰ ਸਮਝ ਨਹੀਂ ਆਉਂਦਾ ਮੈਂ ਕੀ ਬਣਾਵਾਂ।
ਮੇਰੀ ਗੱਲ ਸੁਣ ਧਿਆਨ ਦੇ ਨਾਲ ਹੁਣ ਤੂੰ। ਜਦੋਂ ਵਿਆਹ ਤੋਂ ਬਾਅਦ ਆਪਾਂ ਤੇਰੇ ਉਧਰ ਪੇਕੇ ਫੇਰੇ ਪੈ ਕੇ ਆਏ ਸੀਗੇ ਤੇ ਉੱਥੇ ਕਿੰਨੀ ਵਧੀਆ ਸੇਵਾ ਕੀਤੀ ਸੀ, ਕਿੰਨੀ ਆਓ ਭਗਤ ਕੀਤੀ ਸੀਗੀ। ਕੋਈ ਪਤਾ ਥੋੜੀ ਹੁੰਦਾ ਵਾ ਕਿ ਕਿਸੇ ਵੇਲੇ ਜ਼ਿਆਦਾਤਰ ਹੁੰਦਾ ਵਾ ਕਿ ਲੋਕੀ ਜਲਦੀ ਫੇਰਾ ਪਾ ਲੈਂਦੇ ਆ ਦੂਜੇ ਤੀਜੇ ਦਿਨ।
ਤੇ ਇਹ ਵੀ
ਹੁਣ ਉਹਨਾਂ ਦੀ ਰਿਸ਼ਤੇਦਾਰੀ ਵੱਡੀ ਆ, ਨਹੀਂ ਉਹਨਾਂ ਨੂੰ ਟਾਈਮ ਲੱਗਿਆ। ਤੈਨੂੰ ਪਤਾ ਹੁਣ ਤੇ ਆਪਣੇ ਆਂਢ ਗੁਆਂਢ ਹੀ ਗੱਲਾਂ ਕਰਦੇ ਆ ਕਿ ਪਤਾ ਨਹੀਂ ਕੀ ਗੱਲ ਹੋ ਗਈ ਆ, ਇੰਨੇ ਦਿਨ ਹੋ ਗਏ ਕੁੜੀ ਫੇਰਾ ਪਾ ਕੇ ਨਹੀਂ ਗਈ। ਉਹ ਸ਼ੁਕਰ ਕਰ ਤੂੰ ਅੱਜ ਉਹ ਆਉਣ ਲੱਗੀ ਫੇਰਾ ਪਾਉਣ ਵਾਸਤੇ, ਤੈਨੂੰ ਸਗੋਂ ਖੁਸ਼ ਹੋਣਾ ਚਾਹੀਦਾ। ਨਾਲੇ ਮੇਰੀ ਗੱਲ ਸੁਣ, ਮਾਤਾ ਨੂੰ ਤੇ ਮੈਂ ਫੋਨ ਕਰਕੇ ਬੁਲਾ ਲੂੰਗਾ, ਉਹਨੇ ਆਉਣ ਤੇ ਟਾਈਮ ਲੱਗੂਗਾ ਥੋੜਾ, ਤਦ ਤੱਕ ਤੂੰ ਦੋ ਸਬਜ਼ੀਆਂ ਵਾ, ਕਿਤੇ ਕਿੰਨਾ ਕੁ ਟਾਈਮ ਲੱਗਣਾ ਵਾ, ਬਣਾ ਲਾ।
ਜੀ ਮੇਰੀ ਗੱਲ ਸੁਣੋ, ਤੁਸੀਂ ਮੇਰੇ ਪੇਕਿਆਂ ਦੀ ਗੱਲ ਕਰਦੇ ਜੇ, ਇਹ ਵੀ ਤਾਂ ਯਾਦ ਕਰੋ ਅਸੀਂ ਉਹਨਾਂ ਨੂੰ ਰਾਤ ਪਹਿਲਾਂ ਫੋਨ ਕਰ ਦਿੱਤਾ ਸੀ ਕਿ ਕੱਲ ਅਸੀਂ ਤੁਹਾਡੇ ਵੱਲ ਆ ਰਹੇ ਹਾਂ। ਕੋਈ ਤਿਆਰੀ ਹੁੰਦੀ ਹੈ।
ਉਹ ਚੱਲ ਕੋਈ ਨਹੀਂ ਆ, ਉਹਨਾਂ ਦਾ ਪਲਾਨ ਹੁਣ ਬਣ ਗਿਆ ਹੋਏਗਾ, ਫਿਰ ਕਿਹੜੀ ਏਡੀ ਗੱਲ ਹੈਗੀ ਆ। ਨਾਲੇ ਏਡੀ ਵੀ ਕੀ ਗੱਲ ਹੋ ਗਈ ਆ, ਜੇ ਉਹਨਾਂ ਨੇ ਆਣਾ ਵਾ ਤੇ ਉਹਨੇ ਆਪਣੇ ਘਰ ਹੀ ਆਣਾ ਵਾ, ਪ੍ਰਾਹੁਣੀ ਬਣ ਗਈ ਹੁਣ ਤੇ ਸਾਡੀ ਤੇ ਆਏ ਦੀ ਇੱਜ਼ਤ ਕਰਨਾ ਬਣਦਾ।
ਮੈਂ ਫੁਲਕੇ ਲਾ ਦਿੰਨੀ ਆ, ਸਬਜ਼ੀਆਂ ਬਾਜ਼ਾਰੋਂ ਲੈ ਆਓ ਫਿਰ ਤੁਸੀਂ।
ਦੋ ਸਬਜ਼ੀਆਂ ਨੂੰ ਕਿਤੇ ਕਿੰਨਾ ਕੁ ਟਾਈਮ ਲੱਗਣਾ, ਘੰਟਾ ਨਹੀਂ ਲੱਗਣਾ ਉਹਨੂੰ ਸਬਜ਼ੀਆਂ ਬਣਾਉਣ ਤੇ।
ਗਰਮੀ ਇੰਨੀ ਹੈ, ਕਿੱਥੇ ਸਬਜ਼ੀਆਂ ਪਹਿਲਾਂ ਕੱਟੋ, ਤੜਕੇ ਲਾਓ, ਤੁਹਾਨੂੰ ਲੱਗਦਾ ਵੈ। ਦਹੀਂ ਵੀ ਤਾਂ ਤਿਆਰ ਕਰਾਂਗੀ ਨਾ, ਕੁਝ ਮਿੱਠਾ ਵੀ ਤਾਂ ਤਿਆਰ ਕਰਾਂਗੀ, ਤੁਹਾਨੂੰ ਲੱਗਦਾ ਵੈ।
ਮਿੱਠਾ ਮੈਂ ਬਾਹਰੋਂ ਫੜ ਲਿਆਉਂਗਾ, ਜੇ ਤੈਨੂੰ ਗਰਮੀ ਲੱਗਦੀ ਹੈ ਨਾ ਤੂੰ ਗੁੱਸਾ ਨਾ ਕਰਿਆ ਕਰ, ਤੈਨੂੰ ਪੱਖੀ ਝੱਲ ਦੂੰਗਾ। ਹੈਂ,
ਚਲੋ ਜਾਓ, ਮੈਂ ਵੇਖਦੀ ਹਾਂ।
ਬਸ ਇਸ ਤਰ੍ਹਾਂ ਬਣਾ ਲੈਣਾ ਮੈਂ ਤੈਨੂੰ।
ਚੂੜੀਆਂ ਆ ਜਾਣਗੀਆਂ ਨਾ ਮੇਰੀਆਂ?
ਮੈਂ ਕਿਹਾ ਤੂੰ ਚਿੰਤਾ ਕਿਉਂ ਕਰਦੀ ਐ, ਮੇਲੇ ਵਾਲੀਆਂ ਲੈਣੀਆਂ ਕਿ ਸੋਨੇ ਵਾਲੀਆਂ?
ਚਲੋ ਜਾਓ ਤੁਸੀਂ, ਵੇਖਦੀ ਹਾਂ ਮੈਂ।
ਠੀਕ ਹੈ।
ਗੱਲਾਂ ਦਾ ਕੜਾਹ ਬਣਾਉਣਾ ਕੋਈ ਇਹਨਾਂ ਤੋਂ ਸਿੱਖੇ, ਬਹਿ ਜੇ ਤੇ ਥਾਲੀਆਂ ਭਰ ਭਰ ਕੇ ਲੈ ਜੇ ਆਪਣੇ ਘਰ। ਇਹਨਾਂ ਨੇ ਤਾਂ ਪਤਾ ਨਹੀਂ ਮੰਮੀ ਨੂੰ ਫੋਨ ਕਰਨਾ ਕਿ ਨਹੀਂ ਕਰਨਾ। ਮੈਂ ਖੁਦ ਹੀ ਕਰਦੀ ਹਾਂ ਮੰਮੀ ਨੂੰ ਫੋਨ ਤੇ ਵਾਪਸ ਬੁਲਾਵਾਂ। ਇੱਕ ਹੈ ਸਿਮਰਤ, ਇਹਨੇ ਕਹਿਣਾ ਭਾਬੀ ਤੁਹਾਨੂੰ ਪਤਾ ਤੇ ਹੈਗਾ ਮੈਨੂੰ ਕੀ ਪਸੰਦ ਹੈਗਾ, ਕੀ ਨਹੀਂ ਪਸੰਦ ਹੈਗਾ। ਹੁਣ ਇਹਦੀ ਮੈਡਮ ਦੀ ਵੀ ਫੇਵਰਟ ਚੀਜ਼ਾਂ ਬਣਾਓ। ਚਲ ਪਹਿਲਾਂ ਮੰਮੀ ਨੂੰ ਤਾਂ ਫੋਨ ਕਰਾਂ, ਸਬਜ਼ੀਆਂ ਵੇਖ ਲਾਂਗੇ। ਉਹ ਸੱਚ ਫੋਨ ਤੇ ਆ। ਹੈਲੋ, ਹਾਂਜੀ ਮੰਮੀ, ਕਿੱਥੇ ਕੁ ਗਏ ਜੇ? ਅੱਛਾ, ਰਸਤੇ 'ਚ ਹੋ ਜੇ? ਤੁਹਾਨੂੰ ਸਿਮਰਤ ਦਾ ਫੋਨ ਆਇਆ? ਅੱਛਾ, ਨਹੀਂ ਆਇਆ ਤੁਹਾਨੂੰ? ਇਹਨਾਂ ਨੂੰ ਆਇਆ ਜੇ, ਸਿਮਰਤ ਆ ਰਹੀ ਹੈ ਘਰ। ਹਾਂਜੀ ਹਾਂਜੀ ਹਾਂਜੀ, ਤੁਰ ਪਈ ਆ ਉੱਥੋਂ। ਤੁਸੀਂ ਆ ਜਾਓ ਮੰਮੀ। ਹਾਂਜੀ, ਉਹਨੂੰ ਫੋਨ ਕਰੋਗੇ? ਅੱਛਾ ਠੀਕ ਹੈ। ਹਾਂ, ਸਮਾਨ ਥੋੜ੍ਹਾ ਫੜ ਲਿਆਇਓ। ਠੀਕ ਹੈ, ਠੀਕ ਹੈ ਮੰਮੀ, ਠੀਕ ਹੈ, ਓਕੇ, ਆ ਜਾਓ ਆ ਜਾਓ, ਠੀਕ ਹੈ।
ਉਹ ਕੰਮ ਤੇ ਮੁੱਕਿਆ। ਦੱਸ, ਮੰਮੀ ਆਪਣੀ ਨੂੰ ਤਾਂ ਫੋਨ ਕਰਦੀ, ਇਹਨਾਂ ਦਾ ਸਿਰ ਖਾਂਦੀ ਰਹਿੰਦੀ ਹੈ। ਚਲੋ ਮੰਮੀ ਨੂੰ ਤਾਂ ਕਰਤਾ ਫੋਨ, ਮੰਮੀ ਆ ਜਾਂਦੇ ਨੇ ਹੈ ਨਾ, ਕਹਿੰਦੇ ਥੋੜ੍ਹਾ ਸਮਾਨ ਲੈ ਆਉਂਦੀ ਹਾਂ। ਹੁਣ ਮੈਂ ਕਰਾਂ, ਸਬਜ਼ੀਆਂ ਕੱਟ ਲੈਂਦੀ ਹਾਂ, ਇੱਕ ਸਲਾਦ ਕੱਟ ਲਵਾਂ, ਰੋਟੀ ਨਾ ਦੇ ਦਾਂਗੀ। ਅੰਬ ਤੇ ਖਰਬੂਜੇ ਇਹਨਾਂ ਕੋਲੋਂ ਮੰਗਾ ਲੈਂਦੀ ਹਾਂ, ਫਰਿੱਜ 'ਚ ਲਗਾ ਦਿੰਦੀ ਹਾਂ, ਮਿੱਠੇ 'ਚ ਉਹੀ ਦੇ ਦਾਂਗੀ। ਐਵੇਂ ਹੀ ਇਹਨਾਂ ਨੇ ਚਮ ਚਮ ਪਤਾ ਨਹੀਂ ਕੀ ਉਹਨੂੰ ਪਸੰਦ ਆ, ਉਹ ਮਿਠਾਈਆਂ ਲੈਣ ਚੱਲ ਜਾਣੀਆਂ, ਕੀ ਲੋੜ ਹੈ? ਠੀਕ ਹੈ ਨਾ? ਨਾਲ ਅੱਗੇ ਤੋਂ ਨਾ ਮੈਂ ਸਿਮਰਤ ਨੂੰ ਸਮਝਾ ਦੇਣਾ, ਅੱਗੇ ਤੋਂ ਨਾ ਮੈਨੂੰ ਦੋ ਦਿਨ ਪਹਿਲਾਂ ਆ ਕੇ ਫੋਨ ਕਰਿਆ ਕਰੇ। ਆ ਜੇ ਹੁਣ ਇਹਦਾ ਸਿਮਰਤ, ਅੱਜ ਤੇ ਹੁਣ ਮੈਂ ਇਹਦਾ ਕਰ ਦੇਣਾ ਔਖੇ ਸੌਖੇ, ਕੋਈ ਗੱਲ ਨਹੀਂ, ਪਰ ਗਾਂਹ ਤੋਂ ਮੈਨੂੰ ਜਾਣ ਲੱਗੇ ਸਮਝਾ ਦੇਣਾ ਕਿ ਭੈਣੇ ਅੱਗੇ ਤੋਂ ਆਉਣਾ ਹੁੰਦਾ ਨਾ ਜੀ ਸੱਦ ਕੇ ਆ, ਪਰ ਦੋ ਦਿਨ ਪਹਿਲਾਂ ਮੈਨੂੰ ਦੱਸਿਆ ਕਰ। ਹੋਰ ਕੀ, ਬੰਦੇ ਨੇ ਕਿਤੇ ਜਾਣਾ ਹੁੰਦਾ ਹੈ, ਕਈ ਵਾਰੀ ਕੋਈ ਚੀਜ਼ ਘਰ ਹੁੰਦੀ ਨਹੀਂ ਹੁੰਦੀ, ਜਿਵੇਂ ਇਹਦੀ ਮਾਂ ਚੱਲ ਗਈ ਹੈ, ਪਤਾ ਹੀ ਨਹੀਂ ਸੀ ਇਹਦੀ ਮੰਮੀ ਨੂੰ ਵੀ ਹਾਂ ਇਹਨੇ ਆਉਣਾ। ਹੁਣ ਨਾ ਮੈਂ ਮਨਾ ਕਰਨ ਜੋਗੀ, ਕਰ ਦਿੰਦੀ ਫੋਨ ਚੁੱਕ ਕੇ, ਵੀਰੇ ਮੈਂ ਆਉਣ ਲੱਗੀ ਹਾਂ। ਹੈਂ, ਅੱਗੇ ਤਾਂ ਮੈਂ ਕਹਿਣਾ ਮੈਨੂੰ ਫੋਨ ਕਰਿਆ ਕਰ ਡਾਇਰੈਕਟ, ਕਰਨਾ ਤਾਂ ਮੈਂ ਹੁੰਦਾ ਨਾ ਸਭ ਕੁਝ ਰੋਟੀ ਪਾਣੀ ਦਾ, ਬੰਦਿਆਂ ਨੇ ਥੋੜ੍ਹੀ ਕਰਨਾ, ਇਹਨਾਂ ਦੇ ਮੂੰਹ ਹਿਲਦੇ ਨੇ। ਕਰਦੀ ਮੈਂ ਇਹਨਾਂ ਗੱਲ, ਚਲ ਮੈਂ ਰੋਟੀ ਪਾਣੀ ਦਾ ਵੇਖਾਂ।
ਉਹ ਆ ਕੀ ਕਰੇਲੇ ਬਣਾ ਕੇ ਖਵਾ ਲੱਗੇ ਉਹਨਾਂ ਨੂੰ?
ਹਾਏ ਹਾਏ, ਕਰੇਲੇ ਖਵਾਵਾਂਗੀ ਉਹਨੂੰ ਮੈਂ, ਇਹ ਫਰਿੱਜ 'ਚ ਰੱਖਣ ਲੱਗੀ ਆ ਰਾਤ ਵਾਸਤੇ ਹੈ।
ਲੱਗਦਾ ਤੇ ਮੈਨੂੰ ਏਦਾਂ ਹੀ ਪਿਆ ਸੀਗਾ।
ਤੁਹਾਨੂੰ ਬੜਾ ਕੁਛ ਲੱਗਦਾ ਵਾ ਉਹਦੇ, ਮੈਨੂੰ ਕੁਛ ਹੋਰ ਯਾਦ ਆ ਗਿਆ, ਤੁਸੀਂ ਗੱਲ ਕਰੋ, ਦੱਸੋ ਮੈਨੂੰ।
ਰੱਖੇ ਫੇਰ ਨਹੀਂ ਹੂੰ। ਵੈਸੇ ਕੀ ਬਣਾ ਲੱਗੀ ਆ?
ਉਹੀ ਰਾਜਮਾ ਤੇ ਪਨੀਰ ਜੋ ਤੁਹਾਡੀ ਭੈਣ ਨੂੰ ਪਸੰਦ ਹੈ।
ਵਾਹ ਬਈ ਵਾਹ, ਸ਼ੁਕਰ ਹੈ ਉਹਦੇ ਪਸੰਦ ਦੀਆਂ ਚੀਜ਼ਾਂ ਬਣਾਉਣ ਲੱਗੀ ਆ।
ਹਾਂ, ਉਹ ਸਲਾਦ ਕੱਟ ਦੇਵਾਂਗੀ ਤੇ ਰਾਇਤਾ ਪਾ ਦਿੰਨੀ ਆ ਤੇ ਫੁਲਕੇ ਲਾ ਦੇਣੇ ਬਸ, ਨਾਲ ਚਾਵਲ।
ਚੱਲ ਆ ਵਧੀਆ ਕੀਤਾ ਤੂੰ, ਆ ਵਧੀਆ ਵਾ।
ਹੂੰ, ਦੱਸੋ। ਨਾਲ ਸੱਚ ਮੰਮੀ ਨੂੰ ਫੋਨ ਕੀਤਾ ਜੇ?
ਉਹ ਸੱਚ ਕਰਦਾ ਯਾਰ।
ਰਹਿਣ ਦੋ ਰਹਿਣ ਦੋ, ਕਰ ਲਿਆ ਮੈਂ ਫੋਨ, ਪਤਾ ਸੀ ਮੈਨੂੰ ਤੁਹਾਡਾ ਵੀ ਕਿਤੇ ਇਦਾਂ ਕਿ ਦੰਦ ਵੇਖ ਕਿਵੇਂ ਕੱਢਦੇ,
ਚੱਲ ਸ਼ੁਕਰ ਆ, ਜਿਹੜੇ ਕੰਮ ਮੇਰੇ ਕੋਲ ਨਹੀਂ ਹੁੰਦੇ ਤੂੰ ਤੇ ਕਰ ਲੈਨੀ ਆ।
ਮੈਨੂੰ ਪਤਾ ਸੀ ਨਾ ਤੁਹਾਡਾ। ਆ ਰਹੇ ਮੰਮੀ ਤੇ ਚਲੇ ਜਾਇਓ ਬੱਸ ਸਟੈਂਡ ਤੋਂ ਉਹਨਾਂ ਨੂੰ ਲੈਣ, ਠੀਕ ਹੈ?
ਕਿੰਨੀ ਦੇਰ ਤੱਕ ਤੁਰਨਾ ਉੱਥੋਂ ਉਹਨਾਂ ਨੇ?
ਹੁਣ ਇੰਨਾ ਫੋਨ ਤਾਂ ਤੁਸੀਂ ਕਰ ਲਿਓ, ਹੁਣ ਇੰਨੀਆਂ ਰਿਪ- ਮੈਂ ਰਿਪੋਰਟਾਂ ਥੋੜੀ ਰੱਖੀਆਂ ਹੋਈਆਂ ਨੇ।
ਚੱਲ ਮੈਂ ਪੁੱਛ ਲਾਂਗਾ। ਮੈਂ ਚੱਲਾਂ ਬਾਜ਼ਾਰ ਤੇ ਦੱਸ ਦੇ ਕੀ ਕੀ ਲੈ ਕੇ ਆਉਣਾ ਵਾ।
ਫੇਰ ਮੇਰੇ ਵਾਸਤੇ ਕੀ ਲਿਆਓਗੇ?
ਤੇਰੇ ਵਾਸਤੇ ਤੈਨੂੰ ਦੱਸਿਆ ਤਾਂ ਹੈਗਾ ਵਾ, ਫੇਰ ਉਹੀ ਗੱਲਾਂ।
ਉਹ ਤੇ ਠੀਕ ਹੈ, ਕੁਝ ਖਾਣ ਨੂੰ ਵੀ ਲੈ ਆਇਓ ਨਾ ਮੇਰੇ ਵਾਸਤੇ ਅਲੱਗ ਸਪੈਸ਼ਲ।
ਉਹਨਾਂ ਹਾਂ, ਕੀ ਖਾਣਾ ਤੂੰ, ਕੀ ਖਾਣਾ ਦੱਸ, ਆਪਾਂ ਉਹ ਲਿਆਵਾਂਗੇ।
ਮੈਂ ਤੁਹਾਨੂੰ ਮੈਸੇਜ ਕਰਕੇ ਦੱਸ ਦਿੰਦੀ, ਠੀਕ?
ਤੇ ਹੋਰ ਕੋਈ ਉਤਰਾ ਸਮਾਨ ਲੈ ਕੇ ਆਉਣਾ ਦੱਸ ਦੇ ਮੈਨੂੰ।
ਹਾਂ, ਉਹ ਮੈਂ ਪਰਚੀ ਰੱਖੀ ਸੱਚ, ਉਹ ਟੇਬਲ ਤੇ ਰੱਖੀ ਹੈ, ਠੀਕ ਹੈ? ਥੋੜਾ ਸਮਾਨ ਰੱਖਿਆ, ਉਹੀ ਬਿਸਕਿਟ ਵਗੈਰਾ, ਨਮਕੀਨ ਵਗੈਰਾ, ਉਹ ਲੈ ਆਓ।
ਚੱਲ ਠੀਕ,
ਥੋੜਾ ਦੁੱਧ ਘੱਟ ਹੈ, ਦੁੱਧ ਲੈ ਆਓ।
ਚੱਲ ਠੀਕ ਹੈ ਫਿਰ ਮੈਂ ਇਹ ਕਰ ਲੈ ਫਿਰ ਤਿਆਰੀ ਤੂੰ, ਠੀਕ ਆ?
ਹਾਂ, ਗੱਲ ਸੁਣਿਓ, ਗੱਲ ਸੁਣਿਓ ਇੱਕ ਮਿੰਟ।
ਹਾਂ ਹਾਂ।
ਉਹ ਮੈਂ ਕਿਹਾ ਸਿਮਰਨ ਨੂੰ ਜਾਣ ਲੱਗੇ ਕੀ ਦੇਣਾ ਤੁਸੀਂ?
ਮੈਂ ਤੇ ਕੁਝ ਵੀ ਨਹੀਂ ਦੇਣਾ। ਕਿਉਂ ਕੀ ਹੋਇਆ? ਮੰਮੀ ਦੇਣਗੇ ਜੋ ਦੇਣਗੇ।
ਅੱਛਾ, ਤੇ ਵੇਖ ਲਿਓ, ਜੇ ਤੁਸੀਂ ਆਪਣੀ ਜੇਬ 'ਚ ਕੁਝ ਦਿੱਤਾ, ਮੈਨੂੰ ਪੁੱਛਣ ਤੋਂ ਬਿਨਾਂ ਨਹੀਂ ਦੇਣਾ।
ਚੱਲ ਠੀਕ ਹੈ ਬਾਬਾ, ਨਹੀਂ ਦਿੰਦਾ।
ਹਾਂ, ਚਲੋ ਠੀਕ ਹੈ।
ਓਕੇ।
ਪਤਾ ਥੋੜੀ ਲੱਗਦਾ ਇਹਨਾਂ ਦਾ ਕੁਛ।
ਉਹ ਹੋ ਜਾ ਮੈਡਮ ਛੇਤੀ ਤਿਆਰ, ਕੀ ਕਰਨ ਨੀ ਆ?
ਹਾਂਜੀ, ਮੈਂ ਤਿਆਰ ਆ ਤੇ ਤੁਹਾਡੇ ਲਈ ਮੈਂ ਦੂਸਰੇ ਕੱਪੜੇ ਕੱਢੇ ਸੀ, ਤੁਸੀਂ ਆਹ ਪਾ ਲਏ।
ਓਏ ਓਏ ਠੀਕ ਆ ਯਾਰ, ਜਲੂਸ ਹੀ ਨਿਕਲਣਾ ਇਹਨਾਂ 'ਚ ਨਿਕਲ ਜੂਗਾ।
ਇਹ ਤੁਸੀਂ ਕੀ ਕਹਿੰਦੇ ਜੇ, ਜਲੂਸ ਕਾਹਦਾ ਨਿਕਲਣਾ ਦੱਸ?
ਇੰਨੀ ਗਰਮੀ ਆ ਬਾਹਰ, ਤੈਨੂੰ ਪਤਾ ਚੰਗਾ ਭਲਾ ਚੱਜ ਦੇ ਕੱਪੜੇ ਪਾਏ ਆ ਨਾ, ਇੰਨਾ ਘੱਟਾ ਰਾਜ ਉਹਨਾਂ ਦਾ ਜਲੂਸ ਨਿਕਲਣਾ ਹੈ, ਤੇ ਇਹਦੇ ਨਾਲੋਂ ਚੰਗੇ ਇਹੋ ਹੀ ਆ, ਇਹੋ ਸਹੀ ਆ। ਨਾਲੇ ਛੇਤੀ ਤਿਆਰ ਹੋ, ਜਾਣਾ ਕਿਹੜੇ ਵੇਲੇ ਆ? ਇੰਨੀ ਬਾਹਰ ਧੁੱਪ ਲੱਗ ਗਈ ਆ, ਗਰਮੀ ਜਾਇਆ ਜਾਣਾ। ਇਹ ਕਿਹੜਾ ਗੱਡੀ ਆ ਜਿਹੜੀ ਅੱਧੇ ਘੰਟੇ 'ਚ ਪਹੁੰਚਾ ਦੂਗੀ? ਡੇਢ ਦੋ ਘੰਟੇ ਲੱਗ ਜਾਣੇ ਜਾਂਦੇ ਆਪਾਂ ਨੂੰ।
ਹਾਂਜੀ, ਚਲੋ ਮੈਂ ਰੈਡੀ।
ਚੱਲ ਤੁਰੋ ਫਿਰ।
ਉਹ ਤੁਸੀਂ ਗਏ ਨਹੀਂ ਦੋਨੋਂ ਜਣੇ ਹਜੇ ਤੱਕ? ਹਜੇ ਤੱਕ ਇੱਥੇ ਖਲੋਤੇ ਹੋਏ ਹੋ ਹੈ ਸੇਵਕ?
ਮੈਡਮ ਛੇਤੀ ਤਿਆਰ ਹੋਵੇ ਤੇ ਜਾਈਏ ਇਹੀ।
ਟਾਈਮ ਏ ਸਾਢੇ ਨੌ ਹੋ ਗਏ ਨੇ। ਤੁਹਾਨੂੰ ਕਿਹਾ ਸੀ ਪਹਿਲੇ ਟਾਈਮ ਤੁਰ ਪੈਣਾ ਤੇ ਆਰਾਮ ਨਾਲ ਉੱਥੇ ਪਹੁੰਚ ਵੀ ਜਾਓਗੇ। ਕਿਹੜੇ ਵੇਲੇ ਜਾਓਗੇ ਤੇ ਕਿਹੜੇ ਵੇਲੇ ਆਓਗੇ? ਚਲੋ ਚੰਗਾ ਕੀਤਾ ਭਾਬੀ, ਜ਼ਿਆਦਾ ਚੀਜ਼ਾਂ ਨਹੀਂ ਪਾਈਆਂ, ਮਾਹੌਲ ਵੀ ਉਹੋ ਜਿਹਾ ਹੈਗਾ ਵੈ। ਤੇ ਨਾਲ ਕੀ ਗੱਲ ਹੈ ਭਾਬੀ, ਪੇਕਿਆਂ ਦੇ ਨਾਂ ਸੁਣਦੇ ਹੀ ਸਾਰੀ ਲਾਜ ਸ਼ਰਮ ਤੇ ਚੀਜ਼ਾਂ ਸਭ ਭੁੱਲ ਗਏ ਹੋ? ਵਹੁਟੀ ਨੂੰ ਤੂੰ ਕਿਹਾ ਵਾ ਆਪਣੀ ਨੂੰ ਕਿ ਸਿਰ ਤੋਂ ਚੁੰਨੀ ਲਾਹ ਦੇ?
ਨਹੀਂ, ਮੈਂ ਥੋੜ੍ਹਾ ਕਿਹਾ ਦੀਦੀ, ਹੁਣ ਤੁਸੀਂ ਸਾਨੂੰ ਜਾ ਲੈਣ ਦਿਓ। ਤੁਹਾਨੂੰ ਵੀ ਪਤਾ ਹੈ ਬਾਹਰ ਧੁੱਪ ਕਿੰਨੀ ਹੋ ਗਈ ਤੇ ਮੈਂ ਮੁੜ ਕੇ ਮੈਂ ਨਹੀਂ ਜੇ ਜਾਣਾ ਫਿਰ।
ਨਾਲ ਤੂੰ ਕੀ ਬਣਿਆ? ਕੱਪੜੇ ਇਦਾਂ ਦੇ ਕਿਉਂ ਪਾਏ, ਪੱਗ ਪੁੱਗ ਨਹੀਂ ਬੰਨੀ?
ਉਹ ਯਾਰ ਏਦਾਂ ਤੇ ਠੀਕ ਆ, ਇਹੋ ਠੀਕ ਆ। ਜਲੂਸ ਪਤਾ ਕਿੰਨਾ ਨਿਕਲਣਾ,
ਜਲੂਸ ਕਾਹਦਾ ਨਿਕਲਣਾ? ਜਲੂਸ ਤਾਂ ਪੂਰਾ ਬਣ ਕੇ ਨਿਕਲੇਗਾ ਜੋ ਤੇਰਾ ਹਾਲ ਹੋਣਾ ਮੋਟਰਸਾਈਕਲ ਤੇ।
ਕਿੰਨਾ ਘੱਟਾ ਹੋਣਾ ਬਾਹਰ।
ਭਾਬੀ ਮੇਰੀ ਗੱਲ ਸੁਣੋ, ਚੁੰਨੀ ਨਾ ਸਿਰ ਤੇ ਲਵੋ।
ਹਾਂਜੀ ਦੀਦੀ।
ਆਹ ਸਾਰਿਆਂ ਨੇ ਵੇਖਣਾ, ਉਹਨਾਂ ਨੇ ਕਹਿਣਾ ਆਪ ਪੁੱਦਰੀਆਂ ਕਰਨ ਲੱਗ ਪਈ ਆ ਕੇ। ਇੰਨੀ ਗਰਮੀ ਲੱਗਦੀ ਐ ਤੇ ਫਿਰ ਵੇਟ ਕਰ ਲਓ, ਗੱਡੀ ਉਹ ਲੱਲੇਗਾ ਤੇ ਫਿਰ ਚੱਲ ਜਾਣਾ ਪੇਕੇ, ਨਹੀਂ ਤਾਂ ਬੱਸੇ ਚੱਲ ਜਾਣਾ ਸੀ।
ਨਹੀਂ ਦੀਦੀ, ਮ, ਬੱਸੇ ਮੇਰੇ ਕੋਲ ਸਫ਼ਰ ਨਹੀਂ ਹੁੰਦਾ।
ਲੋ ਨਵੀਂ ਗੱਲ ਸੁਣ ਲਓ, ਬੱਸ 'ਚ ਜਾਣਾ ਨਹੀਂ, ਮੋਟਰਸਾਈਕਲ ਤੇ ਬਹਿਣਾ ਤੇ ਔਖ ਹੋ ਜਾਣੀ ਹੈ। ਤੇ ਹੁਣ ਗੱਡੀ ਮੈਂ ਲੈ ਦੇਵਾਂ ਤੈਨੂੰ ਫਿਰ?
ਰਹਿਣ ਦੋ ਤੁਸੀਂ, ਆਪੇ ਲੈ ਲਾਂਗੇ ਗੱਡੀ, ਵੇਖ ਲਾਂਗੇ।
ਤੇ ਕੀ ਗੱਲ ਹੈ ਭਾਬੀ, ਪਰਸ ਪੁਰਸ ਨਹੀਂ ਫੜਿਆ ਨਾਲ?
ਉਹ ਦੀਦੀ, ਪਰਸਨਲ ਲਿਸ਼ਕਣਾ ਜਿਹਾ ਬੜਾ ਤੇ ਮੈਨੂੰ ਸਹੀ ਜਿਹਾ ਨਹੀਂ ਲੱਗਾ ਸੀ।
ਅੱਛਾ ਇੱਕ ਗੱਲ ਈ ਸੇਵਕ ਵੀਰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੱਲ, ਇਹਨਾਂ ਨੂੰ ਆਪਣੀ ਪੇਕੇ ਦੀਆਂ ਚੀਜ਼ਾਂ ਨਜ਼ਰ ਆਉਂਦੀਆਂ ਨੇ। ਨਾ ਅਲਮਾਰੀ ਖੋਲੋ, ਪੰਜ ਛੇ ਪਰਸ ਤੁਹਾਡੇ ਹੈਗੇ ਨੇ, ਕੁਝ ਸੂਟਾਂ ਨਾਲ ਮੈਚਿੰਗ ਆ, ਕੁਝ ਉਦਾਂ ਹੈਗੇ ਨੇ। ਕੋਈ ਪਰਸ ਇੱਕ ਫੜ ਲਓ ਨਾਲ। ਕਿਉਂ ਸਾਡਾ ਤੁਸੀਂ ਮਜ਼ਾਕ ਬਣਵਾਉਣਾ ਭਾਬੀ?
ਇਹੋ ਹੀ ਚੀਜ਼ਾਂ ਨਜ਼ਰ ਆਉਣੀਆਂ, ਜਿਹੜੀ ਚੀਜ਼ ਨਜ਼ਰ ਆਉਣ ਵਾਲੀ ਉਹਨਾਂ ਵੱਲ ਤੇ ਨਜ਼ਰ ਨਹੀਂ ਦਿੰਦੇ।
ਆਹ ਕੰਮ ਚੰਗੇ ਨਹੀਂ ਗੇ। ਮੈਂ ਦੇਣੀ ਆ ਤੁਹਾਨੂੰ ਪਰਸ। ਇੱਕ ਪਰਸ ਪਏ ਹੋਏ ਨੇ ਤੇ ਭਾਬੀ ਨਾ ਮਜ਼ਾਕ ਬਣਵਾਉਣਾ ਚਾਹੁੰਦੇ ਸਾਡਾ। ਬਾਂਹ ਚ ਪਾ ਲਓ ਤੇ ਜਦੋਂ ਬਹੋਗੇ ਨਾ ਮੋਟਰਸਾਈਕਲ ਤੇ, ਇਹਨੂੰ ਅੰਦਰ ਬਾਹਰ ਕਰ ਲੈਣਾ, ਥੋੜਾ ਕੈਸ਼ ਹੈਗਾ ਵਿੱਚ। ਜਾਓਗੇ ਤੇ ਖਾਲੀ ਹੱਥ ਨਾ ਜਾਈ ਸੋਰੇ, ਕੁਝ ਲੈ ਕੇ ਜਾਣਾ, ਨਹੀਂ ਤਾਂ ਅਗਲਿਆਂ ਨੇ ਕਹਿਣਾ ਕੋਈ ਅਕਲ ਮੌਤ ਨਹੀਂ ਦਿੱਤੀ ਕਿਸੇ ਪਾਸੇ ਇਹਨਾਂ ਨੇ।
ਹਾਂਜੀ ਦੀਦੀ।
ਠੀਕ ਹੈ, ਜਾਓ, ਵਾਹਿਗੁਰੂ ਦਾ ਨਾਮ ਲੈ ਕੇ ਜਾਓ। ਮੰਮੀ ਗਏ ਗੁਰਦੁਆਰਾ ਸਾਹਿਬ, ਮੈਂ ਕਹਿ ਦਾਂਗੀ ਕੋਈ ਨਹੀਂ ਹੋ ਕੇ ਗਏ ਨੇ।
ਚਲੋ ਯਾਰ ਛੇਤੀ ਚਲੋ, ਦਿਮਾਗ ਬੜਾ ਖਰਾਬ ਹੋਇਆ ਮੇਰਾ, ਮੋਟਰਸਾਈਕਲ ਤੇ ਜਾਣਾ ਪੈਣਾ।
ਚਲੋ ਜਾ।
ਚੱਲ ਭਾਬੀ, ਰਸਤੇ 'ਚ ਧਿਆਨ ਰੱਖੀ ਇਹਦਾ, ਇਹਨੂੰ ਗਰਮੀ ਬਰਦਾਸ਼ਤ ਨਹੀਂ ਹੁੰਦੀ। ਤੇ ਦੋ ਮਿੰਟ ਵਿੱਚ ਰਸਤੇ 'ਚ ਰੋਕ ਕੇ ਨਾ ਕੋਈ ਠੰਡਾ ਪੀ ਵੀ ਲੈਣਾ, ਐ ਨਹੀਂ ਇੱਕੋ ਸਾਹ ਚਲਾਈ ਜਾਵੇ ਤੇ ਜਾਈ ਜਾਣਾ।
ਉਹ ਚਲੋ ਯਾਰ ਹੁਣ
ਇਹ ਜਾ, ਚੜ ਗਿਆ ਉਹਨੂੰ ਗੁੱਸਾ, ਜਾ ਧਿਆਨ ਨਾਲ ਜਾਇਓ। ਬੱਤੀਆਂ ਵੀ ਜਗਦੀਆਂ ਛੱਡ ਗਈ ਹੈ ਨਾ, ਇਹਨੂੰ ਇੱਕ ਇੱਕ ਚੀਜ਼ ਸਮਝਾਣੀ ਪਏਗੀ। ਮਾਂ ਤੇਰੀ ਕਹਿੰਦੀ ਸੀ ਕੁੜੀ ਸਾਡੀ ਨਾ ਬਹੁਤ ਸਿਆਣੀ ਹੈ, ਪਰ ਅਕਲ ਧੇਲੇ ਦੀ ਨਹੀਂ ਗੀ। ਬੰਦਾ ਕੀ ਕਵੇ, ਖਲੇਰਾ ਹੀ ਖਲੇਰਾ ਪਾਇਆ ਹੋਇਆ ਵਾ। ਦੱਸ, ਇਹਨੇ ਵੀ ਪਰਨਾ ਬੰਨਣ ਲੱਗਿਆ ਤੇ ਸੂਈਆਂ ਇੱਥੇ ਸਜਾਤੀਆਂ ਤੇ ਕਿਸੇ ਦੇ ਬਾਜੇ, ਪਰ ਉਹਨੇ ਥੋੜੀ ਵੇਖਣਾ, ਵੇਖਣਾ ਤੇ ਅਕਸਰ ਜਨਾਨੀ ਨੇ ਹੁੰਦਾ ਵੈ। ਕਿਹੜੇ ਕਿਹੜੇ ਪਾਸੇ ਮੈਂ ਲੱਗਾ।
ਕਰ ਯਾਰ, ਆ ਜਾ ਹੁਣ, ਧੋ ਦੇ ਬੂਹਾ ਵੀ।
ਹਾਂਜੀ ਹਾਂਜੀ ਹਾਂਜੀ
ਨਾਲੇ ਚੁੰਨੀ ਸਿਰ ਤੇ ਲਈ ਆਪਣੇ, ਤੈਨੂੰ ਪਤਾ ਸਾਰਾ ਮਹੱਲਾ ਵੇਂਦਾ, ਕੀ ਕਹਿਣਗੇ ਉਹ।
ਹਾਂਜੀ। ਕੀ ਹੋਇਆ?
ਹੁਣ ਆ ਗਈ ਆ ਯਾਰ, ਘੰਟਾ ਹੋ ਗਿਆ ਮੋਟਰਸਾਈਕਲ ਚਲਾਉਣੇ ਨੂੰ, ਲੱਕ ਮੇਰਾ ਇੰਨਾ ਦਰਦ ਹੁੰਦਾ ਕੋਈ ਹਿਸਾਬ ਨਹੀਂ ਆ। ਨਾ ਇੱਥੇ ਕੋਈ ਦੁਕਾਨ ਹੈਗੀ ਆ ਵੀ ਬੰਦਾ ਕੁਝ ਖਾ ਪੀ ਲਵੇ ਇੱਥੋਂ। ਦੱਸ ਵੀ ਜੇ ਮੈਂ ਘਰੋਂ ਤੁਰਨ ਲੱਗਾ ਹਾਂ ਵੀ ਤੂੰ ਹੀ ਮੈਨੂੰ ਯਾਦ ਕਰਾ ਦੇ ਕਿ ਮੂੰਹ ਵਾਸਤੇ ਬੰਨਣ ਵਾਸਤੇ ਕੋਈ ਰੁਮਾਲ ਲੈ ਲਓ, ਕੋਈ ਐਨਕ ਲੈ ਲਓ। ਮੈਂ ਹਿਸਾਬ ਲਾਇਆ ਸਿਆਣਪ ਤੇਰੇ 'ਚ ਮਾਸਾ ਨਹੀਂ ਹੈਗੀ, ਬੰਦਾ ਯਾਦ ਹੀ ਕਰਾ ਦਿੰਦਾ। ਇੱਕ ਪਤਾ ਨਹੀਂ ਕਿੱਡੀ ਦੂਰ ਜੇ ਜਾਣਾ, ਗੁੱਸਾ ਮੈਨੂੰ ਸਮਝ ਨੀ ਲੱਗਣ ਦੀ ਯਾਰ। ਲੱਕ ਮੇਰਾ ਇੱਥੇ ਦਰਦ ਹੋਣ ਲੱਗ ਪਿਆ, ਇਹ ਤੇ ਕਿੰਨਾ ਰਾਹ ਪਿਆ, ਉਦੋਂ ਰਾਹ ਜਾਂਦਾ ਕੀ ਬਣੂ ਮੇਰਾ। ਇਹ ਟਾਈਮ ਨਾ ਮੇਰੇ ਦਿਮਾਗ 'ਚ ਗੰਦੀਆਂ ਗਾਲਾਂ ਚੱਲਣ ਡੀਆਂ ਜਿਹੜੇ ਮੈਂ ਵਿਚੋਲਿਆਂ ਨੂੰ ਕੱਢਾਂ।
ਜੀ ਇੱਦਾਂ ਕਿਉਂ ਕਹਿੰਦੇ ਜੇ?
ਉਹ ਯਾਰ ਤੁਹਾਨੂੰ ਥੋੜਾ ਕੁਝ ਕਿਹਾ ਮੈਂ, ਮੈਨੂੰ ਤਾਂ ਵਿਚੋਲਿਆਂ ਦਾ ਗੁੱਸਾ ਆਇਆ। ਉਹ ਰੱਬ ਦੀ ਧੁਨੀ 'ਚ ਮੇਰਾ ਰਿਸ਼ਤਾ ਕਰਾਤਾ ਹੈ। ਇੱਕ ਤੇ ਵਿਆਹ ਵੀ ਉਹ ਟਾਈਮ ਤੇ ਹੈ ਜਦੋਂ ਮੇਰੇ ਕੋਲ ਕੋਈ ਸਾਧਨ ਹੀ ਨਹੀਂ ਹੈਗਾ। ਜੇ ਕਿਤੇ ਗੱਡੀ ਗੁੱਡੀ ਹੋਵੇ ਤਾਂ ਬੰਦਾ ਗੱਡੀ ਤੇ ਚੱਲ ਜੇ ਯਾਰ, ਗੱਡੀ ਤੇ ਥਕਾਵਟ ਵੀ ਨਹੀਂ ਇੰਨੀ ਹੁੰਦੀ। ਕਿੱਥੇ ਅੱਧੇ ਘੰਟੇ ਦਾ ਰਾਹ ਨੂੰ ਦੋ ਘੰਟੇ ਲੱਗ ਗਏ ਆ। ਨਾਲੇ ਨਾ ਅੱਗੇ ਤੋਂ ਮੇਰੀ ਗੱਲ ਸੁਣ ਲਾ, ਜਦੋਂ ਤੂੰ ਪੇਕੇ ਜਾਣਾ ਨਾ ਆਪਣੇ ਭਰਾ ਨੂੰ ਬੁਲਾ ਲਿਆ ਕਰੀ, ਉਹ ਲੈ ਜਾ ਕਰੂ ਤੈਨੂੰ। ਮੇਰੇ ਤੋਂ ਨਹੀਂ ਆ ਕੰਜਰਖਾਨੇ 'ਚ ਹੁੰਦੇ ਯਾਰ। ਹਾਂ ਉਦਣ ਮੈਂ ਤੈਨੂੰ ਲੈ ਕੇ ਜਾਊਂ ਜਿੱਦਣ ਮੇਰੇ ਥੱਲੇ ਗੱਡੀ ਹੋਊਗੀ। ਬਹਿ ਜਾ ਹੁਣ ਚੱਲੀਏ। ਉੱਥੇ ਅੱਗੇ ਦੁਕਾਨ ਵੇਖਿਓ ਕੋਈ ਲਿਮਕਾ ਲੁਮਕਾ ਪੀਵਾਂ। ਪਹਿਲਾਂ ਤੇ ਸਾਰੇ ਰਾਹ ਸਿਰ ਖਾਂਦੀ ਆਈ ਮੇਰਾ, ਇੱਥੇ ਰੋਕੋ ਇੱਥੇ ਰੋਕੋ। ਕੋਈ ਫਰੂਟ ਵਾਲੀ ਦੁਕਾਨ ਵੇਖੇ ਫਰੂਟ ਲੈ ਕੇ ਜਾਣਾ। ਫਿਕਰ ਤੇ ਤੈਨੂੰ ਉਹਨਾਂ ਦਾ, ਉਹਦਾ ਫਿਕਰ ਨਹੀਂ ਹੈਗਾ ਜਿਹੜਾ ਤੇਰੇ ਨਾਲ ਆਉਣ ਡਿਆ। ਉਹਦਾ ਮਾਸਾ ਫਿਕਰ ਨਹੀਂ ਵੀ ਉਹਨੇ ਵੀ ਕੁਝ ਖਾਣਾ ਪੀਣਾ, ਉਹਨੂੰ ਵੀ ਗਰਮੀ ਲੱਗਣ ਡਈ ਆ। ਬਹਿ ਜਾ ਹੁਣ, ਮੂੰਹ ਅੱਲਾ ਵੇਖ ਮੇਰੇ
ਮੈਂ ਤਾਂ ਸਾਰੀ ਤਿਆਰੀ ਕਰ ਲਈ ਹੈ, ਇਹ ਪਤਾ ਨਹੀਂ ਕਿੱਥੇ ਰਹਿ ਗਏ ਨੇ। ਹਰ ਵਾਰੀ ਦਾ ਇਹੀ ਪੰਗਾ ਹੁੰਦਾ ਵਾ, ਕੋਈ ਘਰ ਆ ਜਾਏ।
ਕੀ ਕੱਲੀ ਬੋਲੀ ਜਾਂਦੀ ਪਈ ਆ?
ਆ ਗਏ ਜੀ?
ਅੱਲਾ ਫੜ।
ਲਿਮਕਾ ਲਿਆਏ ਹੋ?
ਆਹੋ ਯਾਰ,
ਥਮਸ ਅਪ ਨਹੀਂ ਲਿਆਏ?
ਤੈਨੂੰ ਪਤਾ ਤਾਂ ਹੈਗਾ ਉਹਨੂੰ ਲਿਮਕਾ ਪਸੰਦ ਹੈਗੀ ਆ।
ਮੈਨੂੰ ਤਾਂ ਥਮਸ ਅਪ ਪਸੰਦ ਆ ਨਾ।
ਓਹੋ, ਆਪਾਂ ਫਿਲਹਾਲ ਉਹਨਾਂ ਵਾਸਤੇ ਕਰਦੇ ਪਏ, ਆਪਾਂ ਬਾਅਦ ਚ ਪੀ ਲਾਂਗੇ।
ਚਲੋ ਛੱਡੋ, ਅੱਛਾ ਕੋਈ ਗੱਲ ਨਹੀਂ। ਤੇ ਮੰਮੀ ਮੰਮੀ ਆ ਗਏ?
ਮੰਮੀ ਨੇ ਥੋੜਾ ਲੇਟ ਹੋ ਜਾਣਾ ਵਾ, ਤੇ ਕੀਤਾ ਤਾਂ ਹੈਗਾ ਮੈਂ ਫੋਨ ਉਹਨਾਂ ਨੂੰ।
ਅੱਛਾ
ਆਹੋ,
ਚਲੋ ਫਿਰ ਕੋਈ ਨਹੀਂ, ਚਾਹ ਪਾਣੀ ਦਾ ਤੇ ਕਰਾਂ, ਕੋਈ ਨਹੀਂ।
ਚਲ ਕਰੋ ਤਿਆਰੀ ਤੁਸੀਂ। ਹੈਂ,
ਫੋਨ ਕਰ ਲਿਓ ਮੰਮੀ ਨੂੰ ਦੁਬਾਰਾ, ਠੀਕ ਹੈ?
ਮੈਂ ਕੀਤਾ ਫੋਨ, ਹਾਂ, ਇੱਕ ਵਾਰੀ ਫੇਰ ਕਰ ਲਾਂਗਾ।
ਆਹੋ ਹਾਂ ਕਰੋ।
ਯਾਰ। ਉਹ ਅੱਗੇ
ਥੋੜਾ ਹੌਲੀ ਬੋਲੋ, ਲਾਗੇ ਆਂਢ ਗੁਆਂਢ ਵੀ ਹੈਗੇ, ਬੁਰਾ ਲੱਗਦਾ ਬੰਦਾ।
ਯਾਰ ਤੂੰ ਚੁੱਪ ਕਰ ਜਾ, ਗਰਮੀ ਮੈਨੂੰ ਬਹੁਤ ਲੱਗਣ ਡਈ। ਪਹਿਲਾਂ ਮੈਨੂੰ ਏਸੀ 'ਚ ਬਿਠਾ ਜਾ ਕੇ ਦਵਾ ਦਵਾ। ਚੱਲ ਤੋਰ ਅੱਗੇ।
ਭਾਬੀ, ਸਤਿ ਸ਼੍ਰੀ ਅਕਾਲ ਭਾਬੀ।
ਸਿਮਰਤ ਸਤਿ ਸ਼੍ਰੀ ਅਕਾਲ। ਤੂੰ ਏਦਾਂ ਹੀ ਆ ਗਈ ਅੰਦਰ, ਤੂੰ ਤੇਲ ਤੇ ਚੋਣ ਦਿੰਦੀ। ਸਤਿ ਸ਼੍ਰੀ ਅਕਾਲ।
ਕੋਈ ਗੱਲ ਨਹੀਂ। ਭਾਬੀ, ਮੰਮੀ?
ਮੰਮੀ ਆਂਦੇ ਨੇ, ਉਹ ਨਾ ਮਾਸੀ ਵੱਲ ਚਲ ਗਏ ਸੀ, ਪਤਾ ਨਹੀਂ ਸੀ ਨਾ ਤੇਰਾ।
ਅੱਛਾ।
ਚੱਲ ਤੂੰ ਆ ਜਾ, ਆ ਜਾ। ਆ ਵੇਖੋ ਜੀ, ਆ ਗਈ ਸਿਮਰਤ।
ਉਹ ਬੱਲੇ ਬੱਲੇ, ਸਤਿ ਸ਼੍ਰੀ ਅਕਾਲ ਸਿਮਰਤ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ, ਤੁਸੀਂ ਠੀਕ?
ਠੀਕ ਹੈ, ਬਹੁਤ ਵਧੀਆ।
ਹਾਂਜੀ।
ਹੋਰ ਭਾਜੀ ਕੀ ਹਾਲ ਜੇ?
ਬਸ ਵਧੀਆ ਭਾਈ, ਤੁਸੀਂ ਸੁਣਾਓ?
ਠੀਕ ਠਾਕ। ਹੋਰ ਆਓ ਬੈਠੋ ਫਿਰ।
ਬੈਠ ਸਿਮਰਤ, ਬੈਠੋ ਸੇਵਕ। ਤੇ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਈ।
ਹਾਂਜੀ।
ਹੋਰ ਫਿਰ ਭਾਜੀ ਘਰੇ ਸਭ ਠੀਕ ਠਾਕ ਹੈ?
ਹਾਂਜੀ ਹਾਂਜੀ ਭਾਈ, ਸਭ ਵਧੀਆ ਜੀ।
ਆਉਣ ਲੱਗੇ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ? ਸਗੋਂ ਘਰ ਦੇ ਨੂੰ ਲੈ ਆਉਣਾ ਸੀ ਨਾਲ।
ਘਰਦਿਆਂ ਨੂੰ ਕਿੱਥੋਂ ਨਾਲ ਲੈ ਆਉਂਦੇ ਭਾਈ, ਗੱਡੀ ਤਾਂ ਖਰਾਬ ਹੋਈ ਆ, ਮੋਟਰਸਾਈਕਲ ਤੇ ਮੈਂ ਆਇਆ, ਮਿੱਟੀ ਨਾਲ ਮਿੱਟੀ ਹੁੰਦਾ ਆਉਣ ਡਿਆ ਮੈਂ, ਘੱਟਾ ਗੋਡੇ ਗੋਡੇ ਮੂੰਹ ਤੇ ਪਿਆ। ਤੁਸੀਂ ਕਹਿੰਦੇ ਦਿੱਕਤ ਨਹੀਂ ਹੋਈ।
ਚਲੋ ਕੋਈ ਨਹੀਂ ਆ, ਮਹਾਰਾਜ ਤੁਹਾਡੇ ਨਾ ਕੰਮਾਂ ਕਾਰ 'ਚ ਵੱਧ ਪਾਵੇ ਤੇ ਬਾਅਦ 'ਚੋਂ ਗੱਡੀਆਂ ਗੱਡੀਆਂ ਹੋ ਜਾਣੀਆਂ, ਫਿਰ ਕਿਹੜੀ ਗੱਲ ਆ।
ਮੈਨੂੰ ਇੱਕ ਗੱਲ ਸਮਝ ਨਹੀਂ ਲੱਗੀ, ਇਹ ਬਣੀ ਕੀ ਹੋਈ ਹੈ ਸਿਮਰਤ? ਮਿੱਟੀ ਮਿੱਟੀ ਮੂੰਹ ਹੋਇਆ ਆ, ਕਾਲਾ ਮੂੰਹ, ਗੱਡੀ ਦਾ ਹੋਰਨ ਵੀ ਵੱਜਿਆ ਨਾ, ਏਸੀ 'ਚ ਲੱਗਦਾ ਨਹੀਂ ਆਈ। ਮੈਨੂੰ ਪੁੱਛਦੀ ਆ ਬਾਹਰ ਜਾ ਕੇ, ਏਦਾਂ ਥੋੜੀ ਆ।
ਤੁਸੀਂ ਇੰਨਾ ਟਾਈਮ ਲਾਤਾ, ਜੇ ਭਾਬੀ ਨੇ ਫੋਨ ਕਰ ਹੀ ਦਿੱਤਾ ਸੀ, ਥੋੜਾ ਟਾਈਮ ਸਿਰ ਆ ਜਾਂਦੇ।
ਪੁੱਤ, ਮੈਨੂੰ ਇਹਨਾਂ ਨੇ ਦੱਸਿਆ ਸੀ ਕਿ ਸਿਮਰਤ ਆਣ ਡਈ ਹੈ, ਮੈਨੂੰ ਸਵੇਰੇ ਹੀ ਫੋਨ ਕਰਤਾ ਸੀ ਤੇ ਮੈਂ ਤੇ ਉਸੇ ਤਰ੍ਹਾਂ ਹੀ ਭੱਜੀ ਆਈ ਫਟਾਫਟ। ਤੇ ਪੁੱਤ, ਤੈਨੂੰ ਪਤਾ ਰਾਹ 'ਚ ਰਸ਼ ਕਿੰਨਾ ਹੁੰਦਾ, ਟ੍ਰੈਫਿਕ ਇੰਨਾ ਜ਼ਿਆਦਾ ਹੈ, ਤੇ ਫਿਰ ਟਾਈਮ ਲੱਗ ਗਿਆ ਆਉਂਦੇ ਆਉਂਦੇ।
ਚਲੋ ਕੋਈ ਨਾ।
ਤੇ ਹੋਰ ਸੁਣਾ ਮੇਰਾ ਪੁੱਤ?
ਬਸ ਵਧੀਆ, ਤੁਸੀਂ ਦੱਸੋ, ਸਿਹਤ ਠੀਕ ਹੈ?
ਹਾਂ ਪੁੱਤ। ਸੇਵਕ, ਤੂੰ ਸੁਣਾ ਪੁੱਤ?
ਬਸ ਠੀਕ ਹੈ ਜੀ।
ਘਰ ਠੀਕ ਹੈ ਸਾਰੇ?
ਘਰ ਐਨ ਵਧੀਆ ਸਭ।
ਤੇ ਮੰਮੀ ਨੂੰ ਲੈ ਆਉਣਾ ਸੀ ਨਾਲ।
ਆ ਉਹ ਲੈ ਤੇ ਮੈਂ ਆਉਣਾ, ਪਰ ਜਿਹੜੀ ਤੁਸੀਂ ਗੱਡੀ ਦਿੱਤੀ ਸੀ ਨਾ, ਉਹ ਮੈਂ ਘਰੇ ਹੀ ਲਾ ਆਇਆ।
ਗੱਡੀ ਦਿੱਤੀ ਸੀ?
ਉਹ ਮੰਮੀ।
ਮੇਰਾ ਮਤਲਬ ਮੈਂ ਮੋਟਰਸਾਈਕਲ ਤੇ ਆਇਆ।